ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਚੁਣਿਆ ਜੋ ਸਾਡੇ ਸਭਨਾਂ ਲਈ ਹੈ ਕਿ ਅਸੀਂ ਸਾਰੇ ਹੀ ਸਰੋਤੇ ਹਾਂ, ਤਾਂ ਚੰਗੇ ਸਰੋਤੇ ਦੇ ਚੌਦਾਂ ਗੁਣ ਕੀ ਹੈ ਜੋ ਸਾਡੇ ਪੁਰਖਿਆਂ ਨੇ ਪੁਰਾਤਨ ਗ੍ਰੰਥਾਂ 'ਚ ਲਿਖੇ ਹੈ। ਪਹਿਲੀ ਗੱਲ ਹੈ ਕਿ ਸੰਸਕ੍ਰਿਤ ਕੋਸ਼ ਦੇ ਵਿੱਚ ਹੈ ਸ਼ਰੋਤ ਕੀ ਹੈ, ਕੰਨ ਨੂੰ ਕਹਿੰਦੇ ਆ, ਤੇ ਸ਼ਰੋਤਰ ਸੁਣਨਹਾਰ ਜਾਂ ਸੁਣਨ ਵਾਲਾ। ਕਿਉਂਕਿ ਪੰਜਵਾਂ ਗਿਆਨ ਇੰਦਰਾ ਸਾਡੇ ਕੰਨ ਨੇ, ਅਸੀਂ ਬਹੁਤ ਕੁਝ ਸੁਣਦੇ ਹਾਂ ਜ਼ਿੰਦਗੀ ਭਰ। ਸਾਡੀ ਸਾਰੀ ਵਿੱਦਿਅਕ ਪ੍ਰਣਾਲੀ, ਸਾਡੀ ਧਾਰਮਿਕ ਸਿੱਖਿਆ, ਸਾਡੀ ਜਿੰਨੀ ਖੋਜ ਹੈ, ਸੰਗੀਤ, ਸਭ ਕੁਝ ਅਸੀਂ ਸੁਣ ਕੇ ਗ੍ਰਹਿਣ ਕਰਦੇ ਹਾਂ। ਹੁਣ ਸਰੋਤਾ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ? ਤਾਂ ਇਹਨਾਂ ਚੌਦਾਂ ਗੁਣਾਂ ਵਿੱਚੋਂ ਪਹਿਲਾ ਗੁਣ ਲਿਖਿਆ ਕਿ ਸ਼ਰਧਾਵਾਨ। ਕੋਈ ਵਿਦਿਆਰਥੀ ਹੋਵੇ, ਜਗਿਆਸੂ ਹੋਵੇ, ਸਰੋਤਾ ਹੋਵੇ, ਕਿਸੇ ਵੀ ਉਮਰ ਦਾ ਹੋਵੇ, ਕਿਸੇ ਵੀ ਵਿਸ਼ੇ ਦਾ ਹੋਵੇ, ਉਹਦੇ ਮਨ ਵਿੱਚ ਬੁਲਾਰੇ ਪ੍ਰਤੀ, ਉਸਤਾਦ ਪ੍ਰਤੀ ਸ਼ਰਧਾ ਹੋਏਗੀ ਤੇ ਸਬਜੈਕਟ ਪ੍ਰਤੀ, ਤਾਂ ਉਹਦਾ ਸਰੋਤ ਡੂੰਘਾ ਹੋਏਗਾ ਤੇ ਉਹ ਪ੍ਰਾਪਤੀ ਕਰੇਗਾ। ਦੂਸਰਾ ਗੁਣ ਹੈ ਨਿਮਰਤਾ ਵਾਲਾ। ਸਾਡੀ ਅਰਦਾਸ ਵੀ ਹੈ, ਮਨ ਨੀਵਾਂ ਮੱਤ ਉੱਚੀ। ਮੱਤ ਉੱਚੀ ਹਮੇਸ਼ਾ ਉਦੋਂ ਹੁੰਦੀ ਹੈ ਜਦੋਂ ਬੰਦਾ ਹਲੀਮੀ ਨਾਲ, ਨਿਮਰਤਾ ਨਾਲ ਨੀਵਾਂ ਹੋ ਕੇ ਚੱਲੇ। ਜੇ ਪਹਿਲਾਂ ਹੀ ਹੰਕਾਰ ਦਾ ਭਰਿਆ ਹੋਵੇ ਕਿ ਮੈਨੂੰ ਸਭ ਕੁਝ ਆਉਂਦਾ, ਉਹ ਕਦੀ ਆਪਣੇ ਬੌਧਿਕਤਾ ਤੌਰ ਤੇ ਉੱਚਾ ਨਹੀਂ ਉੱਠ ਸਕਦਾ। ਇਸ ਲਈ ਹਲੀਮੀ ਆਪਣੇ ਆਪ ਵਿੱਚ ਇੱਕ ਸ਼ਕਤੀ ਹੈ ਕਿ ਨਿਮਰਤਾ ਨਾਲ ਜਦੋਂ ਅਸੀਂ ਕਿਸੇ ਨੂੰ ਸੁਣਦੇ ਹਾਂ, ਸਾਡੀ ਮੱਤ ਉੱਚੀ ਹੋਣੀ ਹੀ ਹੋਣੀ ਹੈ। ਤੀਜਾ ਹੈ ਪ੍ਰੇਮ ਵਾਲਾ। ਪ੍ਰੇਮ ਕਿਉਂਕਿ ਸੋਲਾਂ ਕਲਾਵਾਂ ਵਿੱਚੋਂ ਇੱਕ ਕਲਾ ਵੀ ਇੱਕ ਸ਼ਕਤੀ ਹੈ, ਜਿਹਦੇ ਹਿਰਦੇ ਵਿੱਚ ਕੁਝ ਕਰਨ ਦਾ, ਕੁਝ ਵਧਣ ਦਾ, ਕੁਝ ਉੱਚੇ ਉੱਠਣ ਦਾ ਪ੍ਰੇਮ ਹੈ, ਉਹ ਕੁਦਰਤੀ ਹੈ ਪ੍ਰਾਪਤੀ ਤੇ ਕਰੇਗਾ। ਤਾਂ ਸਰੋਤੇ ਦਾ ਤੇ ਬੁਲਾਰੇ ਦਾ ਦੋਨਾਂ ਦਾ ਇਹ ਵੱਡਾ ਗੁਣ ਲਿਖਿਆ ਹੈ। ਚੌਥਾ ਹੁੰਦਾ ਅਰਥ ਦੀ ਸਮਝ, ਕਿਉਂਕਿ ਕਈ ਵਾਰੀ ਇੱਕ ਇੱਕ ਸ਼ਬਦ ਦੇ ਅਨੇਕ ਅਰਥ ਨੇ। ਜਿਵੇਂ ਹਰ ਸ਼ਬਦ ਦੇ ਮਹਾਨ ਕੋਸ਼ ਵਿੱਚ ਚੁਤਾਲੀ ਅਰਥ ਹੈ। ਹਰ ਦਾ ਮਤਲਬ ਹਰਾ ਵੀ ਹੈ, ਹਰਨਾ ਵੀ ਹੈ, ਪਹਾੜ ਵੀ ਹੈ, ਡੱਡੂ ਵੀ ਹੈ, ਮੋਰ ਵੀ ਹੈ, ਸੱਪ ਵੀ ਹੈ, ਪਾਣੀ ਵੀ ਹੈ। ਹੁਣ ਅਰਥ ਨੂੰ ਸਮਝਣਾ ਇਹ ਦੋਨਾਂ ਦਾ ਗੁਣ ਹੈ, ਬੁਲਾਰੇ ਲਈ ਵੀ ਗੁਣ ਲਿਖਿਆ ਤੇ ਸਰੋਤੇ ਲਈ ਵੀ। ਬੰਦੇ ਨੂੰ ਅਰਥ ਦੀ ਸਮਝ ਨਹੀਂ ਆਉਂਦੀ ਤਾਂ ਪ੍ਰਾਪਤੀ ਕੋਈ ਨਹੀਂ, ਸਮਝ ਰੱਖਣੀ। ਪੰਜਵਾਂ ਹੈ ਬੁੱਧੀਮਾਨ ਹੋਣਾ। ਬੁੱਧੀ ਕਿਉਂਕਿ ਸਾਡੀ ਨਿਖੇੜਾ ਕਰਦੀ ਹੈ ਕਿ ਕੀ ਭਲਾ ਤੇ ਕੀ ਬੁਰਾ। ਮਨ, ਚਿੱਤ, ਬੁੱਧ, ਅਹੰਕਾਰ, ਇਹ ਜਿਹੜੇ ਚਾਰ ਵਰਣ ਕੀਤੇ ਹੋਏ ਆ। ਤੇ ਬੁੱਧੀਮਾਨ ਹੋਣਾ ਕਿ ਮੇਰੇ ਜੀਵਨ ਵਿੱਚ ਭਲਾ ਕੀ ਹੈ। ਕਈ ਵਾਰੀ ਸਾਡੇ ਬੁਲਾਰੇ ਵੀ ਹਰ ਚੀਜ਼ ਨੂੰ ਰੱਦ ਕਰੀ ਜਾਂਦੇ ਆ ਤੇ ਉਹਨਾਂ ਨੂੰ ਸੁਣ ਕੇ ਸਰੋਤੇ ਵੀ ਉਹੋ ਜਿਹੇ ਪੈਦਾ ਹੋ ਗਏ, ਕਿਉਂਕਿ ਜਦੋਂ ਅਸੀਂ ਹਰ ਧਰਮ ਗ੍ਰੰਥ ਨੂੰ, ਹਰ ਮਰਯਾਦਾ ਨੂੰ, ਹਰ ਸਿਧਾਂਤ ਨੂੰ, ਹਰ ਇਤਿਹਾਸ ਨੂੰ ਆਪ ਹੀ ਰੱਦ ਕਰੀ ਜਾਂਦੇ ਆ ਤੇ ਸਰੋਤੇ ਵੀ ਉਸੇ ਤਰ੍ਹਾਂ ਦੇ ਹੋਣਗੇ, ਕਿਉਂਕਿ ਉਹਨਾਂ ਦਾ ਜੋ ਸੁਣ ਰਹੇ ਆ ਉਹਨਾਂ ਦਾ ਕਈ ਵਾਰੀ ਗਲਤ ਰੂਪ ਵੀ ਲੈ ਜਾਂਦਾ। ਇਸ ਲਈ ਬੁੱਧੀਮਤਾ ਇਹ ਕਹਿੰਦੀ ਹੈ ਕਿ ਭਾਈ ਆਪਣੀ ਕੌਮ ਲਈ, ਆਪਣੀ ਹੋਂਦ ਲਈ, ਆਪਣੇ ਸਵੈਮਾਨ ਲਈ ਭਲਾ ਕੀ ਹੈ ਤੇ ਬੁਰਾ ਕੀ ਹੈ, ਬੁੱਧੀਮਾਨਤਾ ਹੋਣੀ ਜ਼ਰੂਰੀ ਹੈ। ਆਲਸ ਰਹਿਤ ਛੇਵਾਂ ਗੁਣ ਹੈ। ਆਲਸੀ ਬੰਦਾ ਕਿਸੇ ਪਾਸੇ ਵੀ ਪ੍ਰਾਪਤੀ ਨਹੀਂ ਕਰਦਾ। ਕਈ ਵਾਰ ਸਾਡੀਆਂ ਕਲਾਸਾਂ ਵਿੱਚ, ਸੰਗਤ ਵਿੱਚ ਜਾਂ ਬਹਿੰਦੇ ਨਹੀਂ ਠੀਕ ਨਾਲ, ਜਾਂ ਕੋਈ ਉਬਾਸੀਆਂ ਲੈ ਰਿਹਾ, ਤਾਂ ਬੈਠਣ ਦਾ ਵੀ ਇੱਕ ਆਨੰਦ ਹੈ। ਜੇ ਆ ਜਾਏ ਤਾਂ ਬੁਲਾਰਾ ਵੀ ਮਾਹੌਲ ਸਿਰਜ ਲੈਂਦਾ। ਇਸ ਲਈ ਆਪਣੀ ਖਾਦ, ਖੁਰਾਕ, ਪੋਸ਼ਾਕ ਤੇ ਇਸ਼ਨਾਨ ਪਾਣੀ, ਇਹ ਸਾਰਾ ਕੁਝ ਰਲ ਕੇ ਜਿਹੜਾ ਚੰਗਾ ਮਾਹੌਲ ਸਿਰਜਦਾ, ਤਦ ਹੀ ਬੰਦਾ ਆਲਸ ਮੁਕਤ ਹੋ ਸਕਦਾ ਹੈ। ਸੱਤਵਾਂ ਗੁਣ ਹੈ ਪ੍ਰਸ਼ਨ ਦੇ ਢੰਗ ਦਾ ਜਾਣੂ। ਪ੍ਰਸ਼ਨ ਕਰਨ ਦੀ ਇੱਕ ਮਰਯਾਦਾ ਹੈ, ਇੱਕ ਨਿਯਮਾਵਲੀ ਹੈ। ਕਈ ਵਾਰੀ ਸਾਡੇ ਸੈਮੀਨਾਰਾਂ ਵਿੱਚ ਤੇ ਸਮਾਗਮਾਂ ਵਿੱਚ ਤੇ ਯੁੱਧ ਕਥਾ ਬਣ ਜਾਂਦੀ ਹੈ ਕਿ ਪ੍ਰਸ਼ਨ ਕਰਨ ਵਾਲੇ ਵੀ ਅੱਖੜ ਸੁਭਾਅ ਤੇ ਆ ਜਾਂਦੇ ਆ ਤੇ ਅੱਗੋਂ ਉੱਤਰ ਦੇਣ ਵਾਲੇ ਵੀ ਉਸੇ ਰੂਪ ਚ ਆ ਜਾਂਦੇ ਆ। ਜਦੋਂ ਕਿ ਅਸੀਂ ਹੰਕਾਰ ਦੀ ਬੜੀ ਵਧੀਆ ਵਿਆਖਿਆ ਕਰਦੇ ਹਾਂ, ਪਰ ਹੰਕਾਰ ਦੀ ਵਿੱਚ ਹੀ ਅਸੀਂ ਆਪਣਾ ਤਹਿਸ ਨਹਿਸ ਕੀਤਾ ਜਾ ਰਿਹਾ। ਇਸ ਲਈ ਪ੍ਰਸ਼ਨ ਕਰਨਾ ਵੀ ਹਲੀਮੀ ਦੇ ਨਾਲ ਹੈ ਤੇ ਆਪਣਾ ਬੌਧਿਕ ਵਿਕਾਸ ਕਰਨਾ ਹੈ। ਅੱਠਵਾਂ ਗੁਣ ਹੈ ਮਿੱਠੀ ਬਾਣੀ ਵਾਲਾ। ਬਾਣੀ ਦਾ ਅਰਥ ਅਸਲ ਵਿੱਚ ਹੁੰਦਾ ਹੈ ਬਚਨ, ਬੋਲ। ਕਿਸੇ ਨੂੰ ਵੀ ਅਸੀਂ ਬੁਲਾਈਏ ਜ਼ਿੰਦਗੀ ਵਿੱਚ, ਕੋਈ ਵੀ ਕਾਰ ਵਿਹਾਰ ਮਿੱਠੇ ਬੋਲਾਂ ਤੋਂ ਬਗੈਰ ਕਾਮਯਾਬ ਨਹੀਂ ਹੋ ਸਕਦਾ। ਮਿੱਠੇ ਬੋਲਾਂ ਵਾਲਾ ਜ਼ਹਿਰ ਵੀ ਵੇਚ ਲੈਂਦਾ ਹੈ ਤੇ ਕੌੜੇ ਬੋਲਾਂ ਵਾਲੇ ਤੋਂ ਸ਼ਹਿਦ ਵੀ ਨਹੀਂ ਵੇਚਿਆ ਜਾ ਸਕਦਾ, ਕਿਉਂਕਿ ਇਹ ਇੱਕ ਗੁਣ ਹੈ, ਬਚਨ ਦਾ ਇੱਕ ਗੁਣ ਹੈ। ਤੇ ਇਹ ਮਿੱਠੀ ਬਾਣੀ ਤੇ ਮਿੱਠੇ ਬੋਲ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਹੈ। ਨੌਵਾਂ ਹੈ ਇੰਦਰੀ ਜਿੱਤ। ਪੰਜ ਸਾਡੇ ਗਿਆਨ ਇੰਦਰੇ ਨੇ ਤੇ ਪੰਜ ਸਾਡੇ ਕਰਮ ਇੰਦਰੇ ਨੇ। ਸੰਗਤ ਵਿੱਚ ਜਾਂ ਜਿਹੜਾ ਵੀ ਸਰੋਤਾ ਕਿਸੇ ਵੀ ਥਾਂ ਤੇ ਬੈਠਾ ਸੁਣ ਰਿਹਾ, ਜੇਕਰ ਉਹ ਚੰਚਲ ਬੁੱਧ ਹੈ, ਆਪ ਹੀ ਬੋਲੀ ਜਾ ਰਿਹਾ ਹੈ, ਇੱਧਰ ਉੱਧਰ ਦੇਖ ਰਿਹਾ ਹੈ, ਕਦੀ ਵੀ ਕੁਝ ਪ੍ਰਾਪਤ ਨਹੀਂ ਕਰਦਾ। ਇਸ ਲਈ ਸਰੋਤੇ ਦਾ ਇੱਕ ਗੁਣ ਹੈ ਕਿ ਉਹ ਆਪਣੇ ਗਿਆਨ ਤੇ ਕਰਮ ਇੰਦਰਿਆਂ ਨੂੰ ਇਕਾਗਰ ਕਰਕੇ ਬੈਠੇ। ਦਸਵਾਂ ਹੁੰਦਾ ਪ੍ਰਸੰਗ ਦੀ ਸਮਝ। ਪ੍ਰਸੰਗ ਦਾ ਅਰਥ ਇੱਕ ਤਾਂ ਆਪਾਂ ਵਿਸ਼ੇ ਨੂੰ ਲੈਂਦੇ ਹਾਂ, ਇੱਕ ਅਸੀਂ ਕਥਾ ਕਹਾਣੀ ਰਾਹੀਂ ਵੀ ਆਪਣੇ ਵਿਸ਼ੇ ਨੂੰ ਸਪਸ਼ਟ ਕਰਦੇ ਹਾਂ।
ਪ੍ਰਸੰਗ ਨੂੰ ਜਾਣਨਾ ਬੁਲਾਰੇ ਦਾ ਗੁਣ ਵੀ ਹੈ ਤੇ ਪ੍ਰਸੰਗ ਨੂੰ ਸਮਝਣਾ ਸਰੋਤੇ ਦਾ ਗੁਣ ਵੀ ਹੈ। ਗਿਆਰ੍ਹਵਾਂ ਗੁਣ ਹੈ ਕੁਟਲਤਾ ਵਿਹੀਨ। ਕੁਟਲਤਾ ਵੈਸੇ ਅਸੀਂ ਧੋਖੇ ਨੂੰ, ਬੇਈਮਾਨੀ ਨੂੰ ਕਹਿੰਦੇ ਆ, ਵੀ ਜੇ ਸਰੋਤਾ ਆਪ ਹੀ ਆਪਣੇ ਆਪ ਨਾਲ ਸਮਝ ਨਹੀਂ ਰੱਖਦਾ ਤੇ ਐਵੇਂ ਬੇਈਮਾਨ ਮਾਨਸਿਕਤਾ ਨਾਲ ਬੈਠਾ ਤੇ ਪ੍ਰਾਪਤੀ ਕੁਝ ਨਹੀਂ ਕਰ ਸਕਦਾ। ਸਰੋਤਾ ਪ੍ਰਾਪਤੀ ਉਦੋਂ ਕਰਦਾ ਜਦੋਂ ਉਹ ਸੱਚਮੁੱਚ ਭਾਵਨਾ ਨਾਲ ਬੈਠਦਾ। ਬਾਰ੍ਹਵਾਂ ਗੁਣ ਹੈ ਸੇਵਾ ਪ੍ਰੇਮ ਦਾ ਉਮਾਹੀਆ। ਸੇਵਾ ਪ੍ਰੇਮ ਨਾਲ ਭਾਈ ਨਿਮਰਤਾ ਆਉਂਦੀ ਆ, ਹਲੀਮੀ ਆਉਂਦੀ ਆ, ਮਿਠਾਸ ਆਉਂਦੀ ਹੈ, ਧਰਮ ਆਉਂਦਾ ਹੈ। ਇਹ ਬਹੁਤ ਵੱਡੀ ਸ਼ਕਤੀ ਹੈ। ਤੇ ਜੇ ਸਰੋਤੇ ਦੇ ਮਨ ਵਿੱਚ ਇਹ ਭਾਵਨਾ ਹੋਏਗੀ ਤਾਂ ਕੁਦਰਤੀ ਹੈ ਉਹਦਾ ਸਰੋਤ ਬਹੁਤ ਗਹਿਰਾ ਹੋ ਜਾਏਗਾ। ਤੇਰ੍ਹਵਾਂ ਹੈ ਪਖੰਡ ਦਾ ਤਿਆਗੀ। ਜੇ ਬੰਦਾ ਸੁਣਦਾ ਹੀ ਪਖੰਡਵਾਦ ਨੂੰ ਹੈ ਤੇ ਉਹਦਾ ਸਰੋਤ ਵੀ ਪਖੰਡ ਕਰਮੀ ਹੋ ਜਾਂਦਾ ਹੈ। ਕਈ ਵਾਰੀ ਬੰਦਾ ਵੇਖਾ ਵੇਖੀ ਬੈਠਾ ਹੈ ਪਰ ਸੁਣ ਨਹੀਂ ਰਿਹਾ, ਇਹ ਵੀ ਪਖੰਡ ਕਰਮ ਬਣ ਜਾਂਦਾ ਹੈ। ਅੱਜ ਸੰਸਾਰ ਵਿੱਚ ਭਰਮ ਪਖੰਡ ਦੇ ਨਾਂ ਤੇ ਬਹੁਤ ਵੱਡਾ ਜਾਲ ਵਿਛਿਆ ਹੋਇਆ ਹੈ ਤੇ ਜੇ ਉਹਨਾਂ ਦਾ ਸਰੋਤਾ ਬਣ ਗਿਆ ਤੇ ਤਾਂ ਵੀ ਪਖੰਡ ਕਰਮੀ ਬਣ ਕੇ ਰਹਿ ਜਾਏਗਾ। ਇਸ ਲਈ ਇਹ ਬੁੱਧੀਮਾਨਤਾ ਇਹੋ ਹੀ ਗੁਣ ਹੈ ਕਿ ਉਹ ਸਮਝਦਾ ਹੈ ਕਿ ਕੀ ਭਲਾ ਕੀ ਨਹੀਂ ਭਲਾ, ਇਹ ਚੇਤਨਤਾ ਜ਼ਰੂਰੀ ਹੈ। ਤੇ ਚੌਦਵਾਂ ਗੁਣ ਹੈ ਜੋ ਸੁਣਿਆ ਸੋ ਅਮਲ ਕਰੇ। ਇਹ ਅਸੀਂ ਪਹਿਲਾਂ ਬੁਲਾਰੇ ਦੇ ਗੁਣ ਵੀ ਬੋਲੇ ਸੀ ਤੇ ਬੁਲਾਰੇ ਵਿੱਚ ਵੀ ਸਭ ਤੋਂ ਵੱਡਾ ਗੁਣ ਹੈ ਵੀ ਜੋ ਬੋਲ ਰਿਹਾ ਉਹ ਤੇ ਖੁਦ ਅਮਲ ਕਰਦਾ ਹੋਵੇ, ਤੇ ਸਰੋਤਾ ਵੀ ਜੋ ਸੁਣ ਰਿਹਾ ਜੇਕਰ ਉਹਦੇ ਤੇ ਅਮਲ ਕਰੇ, ਸੁਣਿਆ ਮੰਨਿਆ ਮਨ ਕੀਤਾ ਭਾਉ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਮਹਾਨ ਸੰਦੇਸ਼ ਹੈ ਵਿਸ਼ਵ ਨੂੰ, ਸੁਣਨਾ, ਮੰਨਣਾ ਤੇ ਮਨ ਵਿੱਚ ਪ੍ਰੇਮ ਰੱਖਣਾ। ਜਦ ਇਹ ਅਵਸਥਾ ਆਉਂਦੀ ਹੈ ਤੇ ਕੁਦਰਤੀ ਉਸ ਬੁਲਾਰੇ ਦਾ ਵੀ ਪ੍ਰਭਾਵ ਹੁੰਦਾ ਹੈ ਤੇ ਉਸ ਸਰੋਤੇ ਦੀ ਵੀ ਜ਼ਿੰਦਗੀ ਵਿੱਚ ਬਹੁਤ ਵੱਡਾ ਪਰਿਵਰਤਨ ਆਉਂਦਾ ਹੈ। ਪਰਿਵਰਤਨ ਹਮੇਸ਼ਾ ਜਾਗਰਤੀ ਨਾਲ ਆਉਂਦਾ ਹੈ। ਜਾਗਰਤੀ ਲਈ ਕੋਈ ਨਿਯਮਾਵਲੀ ਹੁੰਦੀ ਹੈ। ਨਿਯਮ ਸਾਡੇ ਪੁਰਖਿਆਂ ਨੇ ਸਾਡੇ ਸਰੋਤ ਗ੍ਰੰਥਾਂ ਵਿੱਚ ਦਿੱਤੇ ਕਿ ਸਰੋਤੇ ਦੇ ਵਿੱਚ ਇਹ ਚੌਦਾਂ ਗੁਣ ਹੋਣ ਤਾਂ ਉਹਦਾ ਸਰੋਤ ਬਹੁਤ ਉੱਚਾ ਹੋਏਗਾ, ਉਹ ਬਹੁਤ ਛੇਤੀ ਯਾਦ ਸ਼ਕਤੀ ਵਧੇਗੀ, ਦਿਮਾਗੀ ਸ਼ਕਤੀ ਬਣੇਗੀ ਤੇ ਜੀਵਨ ਵਿੱਚ ਬਹੁਤ ਤਰੱਕੀ ਕਰੇਗਾ। ਕਿਉਂਕਿ ਹਰ ਖੇਤਰ, ਹਰ ਉਮਰ ਦੇ ਵਿੱਚ ਹਰ ਇਨਸਾਨ ਸਰੋਤਾ ਤਾਂ ਹੁੰਦਾ ਹੈ। ਅੱਜ ਤੇ ਬਹੁਤ ਕੁਝ ਸੁਣਿਆ ਤੇ ਸੁਣਾਇਆ ਜਾ ਰਿਹਾ ਹੈ, ਪਰ ਜੇਕਰ ਗਿਰਾਵਟ ਆਈ ਹੈ ਸਾਡੇ ਵਿੱਚ ਧਾਰਮਿਕ, ਰਾਜਨੀਤਿਕ, ਸਮਾਜਿਕ ਪੱਖੋਂ, ਤੇ ਇੱਥੇ ਕਥਨੀ ਤੇ ਕਰਨੀ ਵਿੱਚ ਜਿੱਥੇ ਅੰਤਰ ਹੈ ਉੱਥੇ ਮੁਸ਼ਕਲਾਂ ਆਈਆਂ, ਪਰ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਭਲੇ ਲੋਕਾਂ ਨੂੰ ਦਾਦ ਦੇਣੀ ਵੀ ਬਣਦੀ ਹੈ। ਇਸ ਲਈ ਇਹ ਸਰੋਤੇ ਦੇ ਗੁਣ ਜੇਕਰ ਹੋਣਗੇ ਤਾਂ ਚੜ੍ਹਦੀ ਕਲਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।